ਤੇ ਸਾਰੇ ਸੰਸਾਰ ਨੂੰ ਜਿੱਤ ਲਵੇ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਜੇ ਉਹਦੇ ਜੀਵਨ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਨਹੀਂ, ਤੇ ਪਾਤਸ਼ਾਹ ਕਹਿੰਦੇ, ਸੱਚ ਜਾਣਿਓ, ਇਹੋ ਜਿਹਾ ਮਨੁੱਖ ਪਰਮੇਸ਼ਰ ਜੀ ਦੇ ਨਾਮ ਤੋਂ ਬਗੈਰ ਜੰਗਲਾਂ ਦੇ ਵਿੱਚ ਹੀ ਫਿਰ ਰਿਹਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਵਿੱਤਰ ਬਚਨ ਅਸੀਂ ਸਰਵਣ ਕਰਦੇ ਹਾਂ ਤੇ ਸਾਹਿਬ ਜੀ ਆਖਣ ਲੱਗੇ, ਜੇ ਜੁਗ ਚਾਰੇ ਆਰਜਾ, ਜੇ ਚਾਰ ਜੁਗਾਂ ਦੀ ਜ਼ਿੰਦਗੀ ਹੋ ਜਾਵੇ। ਫਿਰ ਸਾਹਿਬ ਜੀ ਕਹਿੰਦੇ, ਚਾਰ ਯੁੱਗ ਛੱਡੋ, ਹੋਰ ਦਸੂਣੀ ਹੋਏ, 10 ਟਾਈਮਸ, 10 ਗੁਣਾ ਹੋਰ ਜ਼ਿਆਦਾ ਵੱਧ ਜਾਵੇ, ਤੇ ਫਿਰ ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਈ। ਨੌਵਾਂ ਖੰਡਾਂ ਦੇ ਵਿੱਚ ਹਰ ਕੋਈ ਮਨੁੱਖ ਉਹਦਾ ਹਾਮੀ ਹੋਵੇ, ਹਰ ਕੋਈ ਮਨੁੱਖ ਉਹਦੇ ਨਾਲ ਚੱਲਣ ਵਾਲਾ ਹੋਵੇ। ਘਰ ਦੇ ਵਿੱਚ ਪੰਜ ਜੀ ਹੁੰਦੇ ਨੇ ਤੇ ਪੰਜਾਂ ਦੀ ਆਪਸ ਵਿੱਚ ਨਹੀਂ ਬਣਦੀ। ਸਾਹਿਬ ਜੀ ਕਹਿੰਦੇ, ਇਹੋ ਜਿਹਾ ਬੰਦਾ ਜਿਹਨੂੰ ਸੰਸਾਰ ਦੇ ਵਿੱਚ ਕੋਈ ਹੇਟ ਹੀ ਨਾ ਕਰਦਾ ਹੋਵੇ, a man with zero haters, ਸਾਰੇ ਮਨੁੱਖ ਉਹਦੀ ਆਗਿਆ ਤਾਬਿਆ ਚੱਲਦੇ ਹੋਣ, ਜੋ ਉਹ ਮਨੁੱਖ ਕਹਿ ਦੇਵੇ ਉਹਦੇ ਮੁਖ ਦਾ ਨਿਕਲਿਆ ਹੋਇਆ ਬੋਲ ਪੱਥਰ ਤੇ ਲੀਕ ਬਣ ਜਾਵੇ। ਚੰਗਾ ਨਾਉ ਰਖਾਏ ਕੈ, ਸੰਸਾਰ ਦੇ ਵਿੱਚ ਬੜਾ ਵੱਡਾ ਨਾਮ ਹੋਵੇ, ਬੜੀ ਰਿਨਾਊਂਡ ਪਰਸਨੈਲਿਟੀ ਹੋਵੇ, ਜਸ ਕੀਰਤ ਜਗ ਲੇ, ਸੰਸਾਰ ਦੇ ਵਿੱਚੋਂ ਜੇ ਉਹਨੂੰ ਕੁਝ ਮਿਲਦਾ ਹੋਵੇ ਤੇ ਸਿਰਫ ਜਸ ਹੀ ਮਿਲਦਾ ਹੋਵੇ। ਜੇ ਕੋਈ ਮਨੁੱਖ ਉਹਦੇ ਬਾਰੇ ਗੱਲ ਕਰੇ ਤੇ ਅਸ਼ ਅਸ਼ ਕਰ ਉੱਠੇ। ਪਾਤਸ਼ਾਹ ਕਹਿੰਦੇ, ਇਹੋ ਜਿਹਾ ਕਾਈਂਡ ਪਰਸਨ ਹੋਵੇ, ਐਸਾ ਸ਼ੁਭ ਗੁਣਾਂ ਦੇ ਨਾਲ ਭਰਿਆ ਮਨੁੱਖ ਹੋਵੇ, ਪਰ ਜੇਕਰ ਉਹਦੇ ਜੀਵਨ ਦੇ ਵਿੱਚ ਸਪਿਰਚੁਅਲਿਟੀ ਨਹੀਂ। Being kind is the different thing and being spiritual is different thing. ਇੱਕ ਹੈ ਅਧਿਆਤਮਿਕ ਹੋਣਾ ਤੇ ਇੱਕ ਹੈ ਚੰਗਾ ਹੋਣਾ। ਚੰਗਾ ਹੋਣਾ ਸਪਿਰਚੁਅਲਿਟੀ ਦਾ ਗਰਾਊਂਡ ਹੈ। ਜਿਹੜਾ ਬੰਦਾ ਚੰਗਾ ਹੈ, ਉਹ ਸਪਿਰਚੁਅਲ ਛੇਤੀ ਹੋ ਸਕਦਾ ਹੈ, ਪਰ ਸਿਰਫ ਚੰਗਿਆਈ ਹੀ ਅਧਿਆਤਮਿਕਤਾ ਨਹੀਂ ਹੋਇਆ ਕਰਦੀ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਪਰ ਸਾਹਿਬ ਜੀ ਕਹਿੰਦੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਜੇ ਵਾਹਿਗੁਰੂ ਪਰਮੇਸ਼ਰ ਦੀ ਨਜ਼ਰ ਅੰਦਰ ਨਹੀਂ, ਜੇ ਪਰਮੇਸ਼ਰ ਦੀ ਨਿਗਾਹ ਹੇਠ ਨਹੀਂ, ਜੇ ਸੋਹਣੇ ਰੱਬ ਨੂੰ ਕਦੀ ਨਹੀਂ ਜਪਿਆ, ਜੇ ਜ਼ੁਬਾਨੋਂ ਨਹੀਂ ਆਖਿਆ ਸਤਨਾਮ ਸ੍ਰੀ ਵਾਹਿਗੁਰੂ, ਤੇ ਸਾਹਿਬ ਜੀ ਕਹਿੰਦੇ ਉਸ ਮਨੁੱਖ ਦਾ ਕੌਡੀ ਮੁੱਲ ਨਹੀਂ। ਫਿਰ ਇੱਕ ਸ਼ਾਸਤਰਕਾਰ ਨੇ ਬੜੇ ਕਮਾਲ ਦੇ ਬੋਲ ਆਖੇ। ਉਹ ਕਹਿੰਦਾ, ਜਿਨ ਕੇ ਰਥ ਨੇਮ ਦਰਾਰਨ ਤੇ ਸਤ ਸਾਗਰ ਹੈ।